ਸ਼ਲੋਕ। ਅਗਮ ਅਗਾਧ ਪਰਮ ਸੋਏ। ਪੰਜਵੇਂ ਪਾਤਸ਼ਾਹ ਫਰਮਾਨ ਕਰਦੇ ਨੇ, ਪਰਮੇਸ਼ਰ ਕੈਸਾ ਅਗਮ ਹੈ, ਅਗਾਧ ਹੈ, ਐਸਾ ਪਾਰ ਬ੍ਰਹਮ ਜਿਹਦਾ ਕੋਈ ਨਾਪ ਤੋਲ ਨਹੀਂ, ਦੇਹ ਇੰਦਰੀਆਂ ਪ੍ਰਾਣਾਂ ਦੁਆਰਾ ਜਾਣਿਆ ਨਹੀਂ ਜਾ ਸਕਦਾ। ਜੋ ਜੋ ਕਹੇ ਸੋ ਮੁਕਤਾ ਹੋਏ। ਜੋ ਜੋ ਉਸ ਪਰਮੇਸ਼ਰ ਦਾ ਨਾਮ ਲੈਂਦਾ ਉਹਦੇ ਮੁਕਤ ਕਲਿਆਣ ਹੋ ਜਾਂਦੀ, ਮੁਕਤ ਹੋ ਜਾਂਦਾ। ਸੁਨ ਮੀਤਾ ਨਾਨਕ ਬਿਰਵੰਤਾ, ਸਾਧ ਜਨਾ ਕੀ ਅਚਰਜ ਕਥਾ। ਮੇਰੇ ਮਿੱਤਰੋ ਸੁਣੋ, ਭਰਾਓ ਮਿੱਤਰੋ ਸੁਣੋ ਕਿ ਸਾਧ ਜਨਾ ਕੀ ਅਚਰਜ ਕਥਾ। ਕਹਿੰਦੇ ਅਚਰਜ ਕਥਾ ਹੈ ਸਾਧੂਆਂ ਦੀ, ਕਹਿੰਦੇ ਸੁਣਾਉਣ ਲੱਗੇ ਨੇ ਕੈਸੀ ਕਥਾ ਉਹਨਾਂ ਦੀ ਅਸ਼ਟਪਦੀ। ਸਾਧ ਕੇ ਸੰਗ ਮੁਖ ਉਜਲ ਹੋਤ। ਇਹ ਸਾਧੂਆਂ ਦਾ ਸੰਗ ਕਰਦੇ ਨੇ, ਮੁਖ ਉਜਲਾ ਹੋ ਜਾਂਦਾ ਉਹਨਾਂ ਦਾ ਲੋਕ ਪਰਲੋਕ 'ਚ, ਜਿੱਥੇ ਵੀ ਜਾਂਦੇ ਨੇ ਮੁਖ ਉਜਲਾ ਹੁੰਦਾ ਉਹਨਾਂ ਦਾ। ਇੱਕ ਮਹਾਤਮਾ ਜੀ ਯਾਤਰਾ ਕਰਦੇ ਕਰਦੇ ਇੱਕ ਪਹਾੜੀ ਤੇ ਪਹੁੰਚੇ। ਦੇਖਿਆ ਬੜਾ ਸੁੰਦਰ ਉਸ ਦਾ ਨਜ਼ਾਰਾ ਉਸ ਜਗ੍ਹਾ ਦਾ ਹੈ। ਇੱਕ ਗੁਫਾ ਬਣੀ ਉੱਥੇ, ਅੱਗੇ ਖੁੱਲ੍ਹਾ ਮੈਦਾਨ ਵੀ ਹੈ, ਪਾਣੀ ਦਾ ਉੱਥੇ ਬੜਾ ਸੋਹਣਾ ਪ੍ਰਬੰਧ ਹੈ। ਮਹਾਰਾਜ ਸੋਚਦੇ ਥੋੜ੍ਹੇ ਦਿਨ ਇੱਥੇ ਰਹਿ ਕੇ ਆਪਣਾ ਭਜਨ ਬੰਦਗੀ ਕਰੀਏ। ਅੰਨ ਨਹੀਂ ਖਾਂਦੇ ਸਨ, ਦੁੱਧ ਪੀ ਲਿਆ ਜਾਂ ਕੋਈ ਫਲ ਮਿਲ ਗਿਆ, ਬਸ ਸਬਜ਼ੀ ਮਿਲ ਗਈ, ਇਹੀ ਖਾਂਦੇ ਸਨ। ਔਰ ਮੈਂ ਮੰਗਣ ਵੀ ਨਹੀਂ ਜਾਂਦੇ, ਕੋਈ ਦੇ ਗਿਆ ਤਾਂ ਵੀ ਠੀਕ ਹੈ, ਕੋਈ ਨਾ ਵੀ ਮਿਲਿਆ ਤਾਂ ਫਿਰ ਉਸ ਦਿਨ ਪਰਮੇਸ਼ਰ ਦੀ ਯਾਦ 'ਚ ਜੁੜੇ ਰਹਿੰਦੇ ਸਨ। ਕਾਫੀ ਦਿਨ ਹੋ ਗਿਆ ਉਸ ਗੁਫਾ 'ਚ ਬੈਠਿਆਂ ਨੂੰ। ਉੱਥੇ ਇੱਕ ਗਵਾਲਾ ਹੁੰਦਾ ਸੀ ਗਊਆਂ ਲੈ ਕੇ ਚਾਰਨ ਵਾਸਤੇ। ਇੱਕ ਗਾਂ ਉੱਥੋਂ ਉੱਠੀ ਔਰ ਚਲੀ ਜਾਂਦੀ ਸੀ ਗੁਫਾ ਵਾਲੇ ਪਾਸੇ। ਗੁਫਾ ਦੇ ਬਾਹਰ ਆ ਕੇ ਖੜੀ ਹੋ ਗਈ। ਮਹਾਤਮਾ ਜੀ ਨੇ ਦੇਖਿਆ ਗਊ ਮਾਤਾ ਆਈ, ਬੜਾ ਪਿਆਰਾ ਦਰਸ਼ਨ ਹੈ, ਏਡੀ ਸੁੰਦਰ ਗਾਂ ਹੈ। ਅਚਾਨਕ ਦੇਖਿਆ ਤਾਂ ਉਹਦਾ ਦੁੱਧ ਚੋਣ ਲੱਗ ਪਿਆ। ਮਹਾਤਮਾ ਜੀ ਆਪਣਾ ਕਮੰਡਲ ਲਿਆਏ, ਉਹਨਾਂ ਨੇ ਰੱਖਿਆ ਤਾਂ ਭਰ ਗਿਆ। ਵੀ ਮਾਤਾ ਗਊ ਆਪਣੇ ਆਪ ਆਈ ਵੀ ਸਾਨੂੰ ਦੁੱਧ ਪਿਲਾਉਣ ਵਾਸਤੇ। ਦੁੱਧ ਆ ਰਹੀ ਸਨ ਉਹ ਸੰਤ, ਦੁੱਧ ਦੇ ਕੇ ਉਹ ਚਲੀ ਗਈ ਗਊ। ਰੋਜ਼ ਦਾ ਕੰਮ ਹੋ ਗਿਆ ਹੁਣ, ਰੋਜ਼ ਹੀ ਗਊ ਆਉਂਦੀ ਉੱਥੇ ਆਪਣੇ ਆਪ ਹੀ ਦੁੱਧ ਚੋਣ ਲੱਗਦਾ, ਉਹ ਕਮੰਡਲ ਭਰ ਲੈਂਦੇ ਨੇ।
ਇਹਦਾ ਗਊ ਹੁਣ ਸੇਵਾ ਕਰਦੀ ਮਹਾਤਮਾ ਜੀ ਦੀ। ਇਹਦੇ ਨੂੰ ਗਵਾਲਾ ਉੱਥੇ ਬੈਠਾ ਸੀ, ਉਹਨੇ ਦੇਖਿਆ ਇਹ ਗਊ ਬਾਕੀ ਤੇ ਤਾਂ ਬੈਠੀਆਂ ਨੇ, ਜੁਗਾਲੀ ਕਰਦੇ ਨੇ, ਇੱਕ ਉੱਠ ਕੇ ਚੱਲ ਗਈ, ਇਹ ਕਿੱਧਰ ਨੂੰ ਚੱਲਿਆ? ਇੱਕ ਦਿਨ ਅੱਗੇ ਵੀ ਪਹਿਲੇ ਉਹਨੇ ਦੇਖਿਆ ਸੀ ਇੱਧਰ ਨੂੰ ਜਾਂਦੀ ਕਿਤੇ, ਉਹ ਮਗਰ ਮਗਰ ਚਲਾ ਗਿਆ ਗਵਾਲੇ ਵੀ। ਉਹਨੇ ਦੇਖਿਆ ਗੁਫਾ ਦੇ ਬਾਹਰ ਖੜੀ ਹੋ ਗਈ। ਇੱਕ ਮਹਾਤਮਾ ਜੀ ਅੰਦਰੋਂ ਆਏ, ਉਹਨਾਂ ਨੇ ਆਪਣਾ ਕਮੰਡਲ ਰੱਖਿਆ ਤੇ ਦੁੱਧ ਗਊ ਦਾ ਆਪਣੇ ਆਪ ਨਿਕਲਿਆ। ਜਾ ਕੇ ਉਸਨੇ ਪ੍ਰਣਾਮ ਕੀਤਾ, ਮਹਾਤਮਾ ਜੀ ਬੜੀ ਕਿਰਪਾ ਕੀਤੀ, ਆਪ ਇੱਥੇ ਰਹਿੰਦੇ ਹੋ, ਇਹ ਗਊ ਦੀ ਕਿਰਪਾ ਨਾਲ ਤੁਹਾਡੇ ਮੈਨੂੰ ਦਰਸ਼ਨ ਹੋ ਗਏ। ਕਦੋਂ ਦੇ ਆਪ ਆਏ? ਕਹਿੰਦੇ ਕਈ ਦਿਨ ਹੋ ਗਏ ਸਾਨੂੰ। ਕਹਿੰਦੇ ਮਹਾਰਾਜ ਬਹੁਤ ਵੱਡੀ ਸਾਡੀ ਗਲਤੀ ਹੈ, ਐਡਾ ਬੜਾ ਸਾਡਾ ਅਪਰਾਧ ਵੀ ਸਾਨੂੰ ਪਤਾ ਹੀ ਨਹੀਂ ਆਪ ਇੱਥੇ ਬੈਠੇ, ਅਸੀਂ ਕੋਈ ਤੁਹਾਡੀ ਸੇਵਾ ਹੀ ਕਰਨ ਨਹੀਂ ਆਏ। ਇਹ ਕਿਰਪਾ ਹੋ ਗਈ, ਗਊ ਤੁਹਾਡਾ ਧਿਆਨ ਰੱਖਦੀ ਰਹੀ ਤੇ ਆਪ ਸਾਨੂੰ ਕੋਈ ਸੇਵਾ ਦੱਸੋ, ਤੇ ਸਾਡੇ ਘਰ ਸਾਰਾ ਦੁੱਧ ਬਹੁਤ ਹੈ ਤੇ ਅਸੀਂ ਆਪ ਇੱਥੇ ਦੁੱਧ ਲੈ ਕੇ ਆਇਆ ਕਰਾਂਗੇ। ਕਹਿੰਦੇ ਵੀ ਗਊ ਇੱਥੇ ਆਪ ਹੀ ਦੇ ਜਾਂਦੀ ਦੁੱਧ। ਬੜੇ ਪਿਆਰ ਨਾਲ ਉਹਨੇ ਬੇਨਤੀਆਂ ਕੀਤੀਆਂ, ਮਹਾਤਮਾ ਜੀ ਆਪ ਦੀ ਬੜੀ ਕਿਰਪਾ, ਬੜੇ ਪਿਆਰੇ ਦਰਸ਼ਨ ਹੋ ਗਏ ਆਪ ਦੇ, ਇੱਥੇ ਹੀ ਨਿਵਾਸ ਕਰੋ ਆਪ। ਕੁਝ ਦਿਨ ਕਹਿੰਦਾ ਮੈਂ ਆਪ ਚਾਹੁੰਦਾ ਵੀ ਸੇਵਾ ਕਰਾਂ। ਫਿਰ ਉਹ ਆਪ ਦੁੱਧ ਲੈ ਕੇ ਆਏ ਮਹਾਤਮਾ ਜੀ ਵਾਸਤੇ, ਕੋਈ ਫਲ ਲੈ ਕੇ ਆਇਆ ਕਰੇ। ਕੁਝ ਦਿਨਾਂ ਬਾਅਦ ਮਹਾਤਮਾ ਕਹਿੰਦੇ ਹੁਣ ਅਸੀਂ ਚੱਲਾਂਗੇ। ਕਹਿੰਦੇ ਮਹਾਰਾਜ ਸਾਡੇ 'ਤੇ ਕਿਰਪਾ ਰੱਖੋ, ਮਿਹਰ ਰੱਖੋ, ਆਪ ਇੱਥੇ ਹੀ ਠਹਿਰੋ। ਮਹਾਤਮਾ ਕਹਿੰਦੇ ਨਹੀਂ ਚੱਲਾਂਗੇ। ਕਹਿੰਦੇ ਸਾਨੂੰ ਸੇਵਾ ਦਾ ਮੌਕਾ ਦਿਓ। ਮਹਾਤਮਾ ਕਹਿੰਦੇ ਹੁਣ ਕਾਫੀ ਸਮਾਂ ਹੋ ਗਿਆ ਸਾਨੂੰ ਇੱਥੇ ਰਹਿੰਦੇ ਨੂੰ, ਤੁਹਾਡੀ ਇੱਛਾ ਕੋਈ ਹੈ ਤਾਂ ਮੰਗ ਲਓ। ਉਹ ਗਵਾਲਾ ਕਹਿਣ ਲੱਗਾ, ਮਹਾਰਾਜ ਮੇਰੇ ਕਰਨ ਤੁਹਾਡੀ ਸਭ ਤਰ੍ਹਾਂ ਦੀ ਕਿਰਪਾ ਹੈ, ਦੁੱਧ ਪੁੱਤ ਵਾਸਤੇ ਦੁਨੀਆ ਇੱਧਰ ਉੱਧਰ ਜਾਂਦੀ ਮੰਗਣ ਵਾਸਤੇ, ਮੇਰੇ ਕੋਲ ਕਿਰਪਾ ਹੈ ਤੁਹਾਡੀ, ਬੜੇ ਸੋਹਣੇ ਪੁੱਤਰ ਵੀ ਨੇ ਮੇਰੇ, ਦੁੱਧ ਦੀ ਕੋਈ ਕਮੀ ਨਹੀਂ, ਬਹੁਤ ਸਾਰੇ ਡੰਗਰ ਮਾਲ ਆਪਣਾ ਹੈ, ਜ਼ਮੀਨ ਵੀ ਹੈ, ਘਰ ਬਾਰ ਸੋਹਣਾ ਹੈ, ਬਸ ਤੁਹਾਡੇ ਦਰਸ਼ਨ ਹੋ ਗਏ ਮੈਨੂੰ ਸਭ ਕੁਛ ਮਿਲ ਗਿਆ। ਤੁਹਾਡੇ ਇਸ ਨੇ ਨੂਰ ਨੂਰੋ ਜਲਾਲ ਚ ਭਰੇ ਚਿਹਰੇ ਨੇ ਵੀ ਦਰਸ਼ਨ ਕਰਕੇ ਹੀ ਆਨੰਦ ਹੋ ਗਿਆ ਮੈਨੂੰ। ਮਹਾਤਮਾ ਜੀ ਬਾਰ ਬਾਰ ਕਹਿੰਦੇ ਕੁਛ ਮੰਗ ਲੈ। ਕਹਿੰਦੇ ਮਹਾਰਾਜ ਮੈਨੂੰ ਲੋੜ ਹੀ ਕੋਈ ਨਹੀਂ। ਮਹਾਤਮਾ ਕਹਿੰਦੇ ਉਸੇ ਜੋ ਕਹਿੰਦੇ ਕੁਛ ਮੰਗ ਲੈ। ਕਹਿੰਦਾ ਮਹਾਰਾਜ ਆਪ ਦਾ ਅਗਰ ਹੁਕਮ ਹੈ ਤੇ ਸਾਡਾ ਰਾਜਾ ਬੜੀ ਮੁਸੀਬਤ 'ਚ ਹੈ, ਕਿਉਂਕਿ ਦੂਸਰੇ ਦੇਸ਼ ਦੇ ਰਾਜੇ ਨੇ ਹਮਲਾ ਕਰਕੇ ਰਾਜ ਖੋਹ ਲਿਆ ਤੇ ਰਾਜਾ ਹੁਣ ਸਾਡੇ ਇੱਥੇ ਜੰਗਲਾਂ 'ਚ ਭੇਸ ਬਦਲ ਕੇ ਭਟਕਦਾ ਫਿਰਦਾ।
ਕਿ ਰਾਜੇ ਨਾਲ ਬੜਾ ਪਿਆਰ ਤੇਰਾ। ਕਹਿੰਦੇ ਮਹਾਰਾਜ ਰਾਜਾ ਸਾਡਾ ਬਹੁਤ ਅੱਛਾ ਹੈ, ਬੜਾ ਧਾਰਮਿਕ ਵਿਚਾਰਾਂ ਦਾ, ਪਰਜਾ ਬੜੀ ਸੁਖੀ ਹੈ। ਉਹ ਦੂਸਰਾ ਰਾਜਾ ਆਇਆ ਜਿਹੜਾ ਹਮਲਾ ਕਰਕੇ ਉਹ ਤਾਂ ਸਾਰੇ ਪੈਸੇ ਹੀ ਖੋਈ ਜਾਂਦਾ ਜਨਤਾ ਦੇ, ਬੜਾ ਅਤਿਆਚਾਰ ਕਰਦਾ ਪਿਆ ਤੇ ਪਰਜਾ ਰੋਂਦੀ ਵੀ ਰਾਜੇ ਨੂੰ ਯਾਦ ਕਰਕੇ, ਜੇ ਆਪ ਨੇ ਕਿਰਪਾ ਕਰਨੀ ਤੇ ਸਾਡੇ ਰਾਜ ਨੂੰ ਵਾਪਸ ਰਾਜ ਦਿਲਾ ਦਿਓ। ਮਹਾਤਮਾ ਜੀ ਕਹਿਣਗੇ ਮੈਂ ਤਾਂ ਬਾਰ ਬਾਰ ਤੈਨੂੰ ਕਹਿੰਦੇ ਤੂੰ ਕੁਛ ਮੰਗ ਲੈ, ਤੂੰ ਆਪਣੇ ਰਾਜੇ ਵਾਸਤੇ ਰਾਜ ਮੰਗਦਾ, ਇਹਦਾ ਮਤਲਬ ਤੁਹਾਡਾ ਰਾਜਾ ਤੁਹਾਨੂੰ ਬਹੁਤ ਪਸੰਦ ਹੈ। ਕਹਿੰਦੇ ਹਾਂ ਮਹਾਰਾਜ, ਸਾਡੇ ਮਾਤਾ ਪਿਤਾ ਵਰਗਾ ਰਾਜਾ ਹੈ, ਸਾਰੀ ਜਨਤਾ ਉਹਨੂੰ ਵਿਆਕੁਲ ਹੋਈ ਯਾਦ ਕਰ ਕਰਕੇ, ਆਪ ਕਿਰਪਾ ਕਰ ਦਿਓ ਤੁਹਾਨੂੰ ਰਾਜ ਮਿਲ ਜਾਏ। ਮਹਾਤਮਾ ਕਹਿੰਦੇ ਅੱਛਾ ਆਪਣੇ ਰਾਜੇ ਨੂੰ ਲੈ ਕੇ ਆ। ਉਹਦੇ ਜੰਗਲ 'ਚ ਹੀ ਛਿਪਿਆ ਹੋਇਆ ਰਾਜਾ ਇੱਧਰ ਭੇਸ ਬਦਲ ਕੇ ਘੁੰਮਦਾ ਸੀ, ਜਾ ਕੇ ਉਹਨੂੰ ਲੱਭ ਕੇ ਲੈ ਕੇ ਆਇਆ। ਉਹ ਪਹਿਚਾਣਦਾ ਸੀ ਰਾਜੇ ਨੂੰ, ਭੇਸ ਬਦਲ ਕੇ ਤੇ ਘੁੰਮਦਾ ਪਿਆ। ਜਾ ਕੇ ਪ੍ਰਣਾਮ ਕੀਤੀ ਰਾਜਾ ਨੂੰ, ਬੇਨਤੀ ਕੀਤੀ ਵੀ ਇਸ ਤਰ੍ਹਾਂ ਮਹਾਤਮਾ ਜੀ ਆਏ ਨੇ ਤੇ ਮੈਂ ਆਪ ਜੀ ਵਾਸਤੇ ਬੇਨਤੀ ਕੀਤੀ ਹੈ ਵੀ ਆਪ ਨੂੰ ਰਾਜ ਪੁਨਹ ਪ੍ਰਾਪਤ ਹੋ ਜਾਏ, ਕਿਉਂਕਿ ਬੜੇ ਤੇਜਸਵੀ ਮਹਾਤਮਾ ਨੇ, ਤੇ ਆਪ ਕਿਰਪਾ ਕਰਕੇ ਚਲੋ ਦਰਸ਼ਨ ਕਰ। ਰਾਜੇ ਨੂੰ ਨਾਲ ਲੈ ਕੇ ਆਇਆ, ਮਹਾਤਮਾ ਜੀ ਦੇ ਚਰਨਾਂ 'ਚ ਮੱਥਾ ਟੇਕਦੇ ਨੇ ਰਾਜਾ, ਦੇਖਦੇ ਨੇ ਕਿੰਨੀ ਅਵਸਥਾ ਕੈਸੀ, ਕਿੱਦਾਂ ਦੇ ਨੇ, ਜੀਰਨ ਵਸਤਰ ਪਾਏ ਨੇ, ਗਰੀਬੀ ਜਿਹਾ ਭੇਸ਼ ਧਾਰਨ ਕੀਤਾ ਹੋਇਆ। ਕਹਿੰਦੇ ਬਈ ਦੇਖੋ ਇਹ ਭਗਤ ਹੈ, ਇਹਨੂੰ ਅਸੀਂ ਬਾਰ ਬਾਰ ਕਿਹਾ ਕੁਛ ਮੰਗ ਲੈ, ਕੁਛ ਮੰਗਦਾ ਨਹੀਂ। ਕਹਿੰਦੇ ਮੇਰੀ ਤੇ ਬੜੀ ਕਿਰਪਾ ਹੈ ਆਪ ਦੀ। ਕਹਿੰਦੇ ਹਾਂ ਅਗਰ ਆਪ ਦੇਣਾ ਚਾਹੁੰਦੇ ਹੋ ਤਾਂ ਫਿਰ ਸਾਡੇ ਰਾਜਾ ਨੂੰ ਰਾਜ ਦਿਲਾ ਦਿਓ, ਤੇ ਤੁਹਾਡੇ ਰਾਜ ਦੇ ਵਾਸਤੇ ਸਿਫਾਰਿਸ਼ ਕਰਦਾ। ਕਹਿੰਦਾ ਮਹਾਰਾਜ ਮੇਰਾ ਵੀ ਜਨਤਾ ਨਾਲ ਬੜਾ ਪਿਆਰ ਹੈ, ਮੈਂ ਵੀ ਬੜਾ ਦੁਖੀ ਹਾਂ, ਕਿਉਂਕਿ ਮੈਨੂੰ ਖਬਰਾਂ ਮਿਲਦੀਆਂ ਨੇ ਸਾਡੀ ਪ੍ਰਜਾ ਬੜੀ ਦੁਖੀ ਹੈ। ਰਾਜਾ ਨੇ ਧਨ ਇਕੱਠਾ ਕਰਨ ਵਾਸਤੇ ਜਗ੍ਹਾ ਜਗ੍ਹਾ ਛਾਪੇ ਮਾਰੇ ਨੇ, ਲੋਕ ਬੜੇ ਪਰੇਸ਼ਾਨ ਨੇ, ਮੇਰੇ ਤੋਂ ਜਨਤਾ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ। ਪਹਿਲੇ ਸਮੇਂ ਦੇ ਵਿੱਚ ਸਾਡੇ ਸਮੇਂ ਰਾਜਾ ਪ੍ਰਜਾ ਦਾ ਬੜਾ ਮੇਲ ਮਿਲਾਪ ਸੀ, ਪ੍ਰਜਾ ਬੜੇ ਆਨੰਦ ਨਾਲ ਰਹਿੰਦੀ ਸੀ, ਉਹਨਾਂ ਨੂੰ ਸੁਖੀ ਦੇਖ ਕੇ ਮੈਂ ਵੀ ਆਨੰਦ ਰਹਿੰਦਾ ਸੀ ਹਮੇਸ਼ਾ। ਤੇ ਰਾਜਾ ਐਸਾ ਐਸਾ ਖਿਆਲ ਹੈ ਤੇਰਾ ਵੀ ਵੀ ਪ੍ਰਜਾ ਨੂੰ ਸੁਖੀ ਰੱਖਣਾ ਚਾਹੁੰਦਾ, ਤੇ ਲੈ ਫਿਰ ਐਸਾ ਕਰ, ਘੋੜੇ 'ਤੇ ਸਵਾਰ ਹੋ ਕੇ ਘੁੰਮ ਲੈ, ਜਿੱਥੇ ਤੱਕ ਤੂੰ ਰਾਜ ਚਾਹੁੰਦਾ ਉੱਥੇ ਤੱਕ ਘੁੰਮ ਲੈ, ਚਾਰੋਂ ਪਾਸੇ ਘੁੰਮ ਲੈ, ਜਿੰਨਾ ਜਗ੍ਹਾ ਘੁੰਮੇਗਾ ਉਹ ਸਾਰਾ ਤੇਰਾ ਰਾਜ ਹੋ ਜਾਏਗਾ। ਰਾਜਾ ਬੜਾ ਪ੍ਰਸੰਨ ਹੋਇਆ ਵੀ ਮਹਾਤਮਾ ਦੇ ਬਚਨ ਹੋ ਗਏ। ਨਮਸਕਾਰ ਕੀਤੀ ਉਸਨੇ।
ਔਰ ਉਸ ਗਵਾਲੀਏ ਦਾ ਧੰਨਵਾਦ ਕਰਦਾ ਵੀ ਤੂੰ ਕਮਾਲ ਕਰਤੀ, ਇੰਨਾ ਕਹਿੰਦੇ ਸਾਡਾ ਰਾਜੇ ਨਾਲ ਪਿਆਰ ਹੈ ਜਿਸ ਕਰਕੇ ਤੁਸੀਂ ਬਹੁਤ ਧਾਰਮਿਕ ਹੋ, ਜਨਤਾ ਦਾ ਬੜਾ ਧਿਆਨ ਰੱਖਦੇ ਹੋ। ਇਸ ਕਰਕੇ ਮੇਰੀ ਇੱਛਾ ਹੋਈ ਵੀ ਮੈਂ ਤਾਂ ਸੁਖੀ ਹਾਂ, ਲੇਕਿਨ ਜਨਤਾ ਬੜੀ ਦੁਖੀ ਹੈ, ਤੇ ਮੈਂ ਇਸ ਕਰਕੇ ਚਾਹੁੰਦਾ ਸੀ ਵੀ ਜਨਤਾ ਵੀ ਸੁਖੀ ਹੋ ਜਾਏ, ਤੇ ਸੁਖੀ ਤਾਂ ਹੋਏਗੀ ਜੇ ਤੁਸੀਂ ਰਾਜ ਕਰੋਗੇ। ਤੇ ਮਹਾਤਮਾ ਜੀ ਨੇ ਬਚਨ ਕਰ ਦਿੱਤਾ, ਆਪ ਘੋੜੇ 'ਤੇ ਸਵਾਰ ਹੋ ਕੇ ਚੱਕਰ ਲਾ ਕੇ ਆਓ। ਰਾਜਾ ਘੋੜੇ 'ਤੇ ਚੱਕਰ ਲਾਉਣ ਗਿਆ। ਉੱਥੇ ਸੈਨਾ ਦੇ ਵਿੱਚ ਉਹਦੀ ਬਗਾਵਤ ਹੋ ਗਈ ਰਾਜੇ ਦੇ, ਸੈਨਾ ਵਿਗੜ ਗਈ, ਕਿਉਂਕਿ ਸੈਨਾ ਨੂੰ ਉਹਨੇ ਭੇਜਿਆ ਸੀ ਵੀ ਜਾਓ ਲੋਕਾਂ ਦੇ ਘਰੋਂ ਧਨ ਮਾਲ ਲੈ ਕੇ ਆਓ। ਇੱਕ ਮੰਤਰੀ ਉਹਦਾ ਬੜਾ ਹੀ ਧਾਰਮਿਕ ਵਿਚਾਰਾਂ ਦਾ ਸੀ, ਉਹ ਕਹਿੰਦਾ ਬੜਾ ਗਲਤ ਹੋ ਰਿਹਾ, ਇਹ ਗ੍ਰਸਤੀ ਲੋਕ ਨੇ ਵਿਚਾਰੇ ਮਿਹਨਤ ਕਰਕੇ ਆਪਣੇ ਬਾਲ ਬੱਚੇ ਵਾਸਤੇ ਖਰਚਾ ਇਕੱਠਾ ਕੀਤਾ ਤੇ ਲੁੱਟ ਮਾਰ ਕਰਕੇ ਲਿਆਉਣਾ ਮੈਨੂੰ ਨਹੀਂ ਪਸੰਦ। ਕੋਈ ਕਾਫੀ ਸੈਨਾ ਉਹਦੇ ਨਾਲ ਹੋ ਗਈ, ਇੱਕ ਸੈਨਾ ਰਾਜੇ ਨਾਲ, ਇੱਕ ਅੱਧੀ ਅੱਧਾ ਅੱਧਾ ਹੋ ਗਈ। ਔਰ ਅਚਾਨਕ ਉਹਨਾਂ ਨੂੰ ਰਾਜਾ ਮਿਲ ਗਿਆ ਤੇ ਉਹ ਕੁਝ ਸੈਨਿਕ ਉਹਦੇ ਇਕੱਠੇ ਹੋ ਗਏ, ਨਾਲ ਰਲ ਗਏ। ਨਾਲ ਹੀ ਉਹਨਾਂ ਸੰਦੇਸ਼ ਭੇਜਤਾ ਵੀ ਰਾਜੇ ਨੂੰ ਖਬਰਦਾਰ ਹੋ ਜਾਓ ਬਈ ਯੁੱਧ ਵਾਸਤੇ ਤਿਆਰ ਹੋ ਜਾ। ਉਹ ਸੋਚਦਾ ਮੈਂ ਰਾਜੇ ਨੂੰ ਹੁਣੇ ਤਾਂ ਹਰਾਇਆ, ਥੋੜ੍ਹਾ ਚਿਰ ਹੀ ਹੋਇਆ, ਇੰਨੇ ਚਿਰ ਕਿਸ ਤਰ੍ਹਾਂ ਉਸਨੇ ਇੰਨੀ ਸੈਨਾ ਇਕੱਠੀ ਕਰ ਲਈ, ਮੈਨੂੰ ਕਹਿੰਦਾ ਹਮਲੇ ਹਮਲਾ ਕਰਨ ਵਾਲੇ ਨੇ। ਮੰਤਰੀ ਨੇ ਦੱਸਿਆ, ਕਹਿੰਦੇ ਮਹਾਰਾਜ ਅੱਧੀ ਤੋਂ ਵੱਧ ਸੈਨਾ ਸਾਡੀ ਉੱਥੇ ਚਲੀ ਗਈ ਉਹਦੇ ਨਾਲ, ਤੇ ਅਸੀਂ ਨਹੀਂ ਜਿੱਤ ਸਕਦੇ। ਕੀ ਤਰੀਕਾ ਫਿਰ? ਕਹਿੰਦੇ ਹੁਣ ਸੁਲ੍ਹਾ ਦਾ ਝੰਡਾ ਖੜ੍ਹਾ ਕਰ ਦਿਓ, ਕਿਉਂਕਿ ਸਾਡੀ ਸੈਨਾ ਹੀ ਉੱਧਰ ਚਲ ਗਈ ਉਹਦੇ ਉਸ ਰਾਜਾ ਕੋਲ, ਔਰ ਉਹਦੀ ਆਪਣੀ ਸੈਨਾ ਵੀ ਹੈ, ਤੇ ਸਾਡੀ ਸੈਨਾ ਨੂੰ ਬੜੇ ਆਰਾਮ ਨਾਲ ਮਾਰ ਸਕਦੇ, ਕਿਉਂਕਿ ਅਸੀਂ ਉਹਦੇ ਰਾਜ 'ਚ ਬੈਠੇ ਹਾਂ ਤੇ ਉਹਨਾਂ ਨੂੰ ਸਾਰਾ ਰਸਤਿਆਂ ਦਾ ਪਤਾ ਹੈ, ਉਹ ਕਿੱਥੋਂ ਹਮਲਾ ਕਰਨਗੇ ਅਸੀਂ ਜਵਾਬ ਨਹੀਂ ਦੇ ਸਕਾਂਗੇ। ਇਸ ਕਰਕੇ ਬਿਹਤਰ ਹੈ ਤੁਸੀਂ ਉਹਨਾਂ ਨਾਲ ਸੁਲ੍ਹਾ ਕਰ ਲਓ। ਰਾਜਾ ਨੇ ਇੱਕਦਮ ਸਵੇਰ ਝੰਡਾ ਖੜ੍ਹਾ ਕਰਤਾ ਸੁਲ੍ਹਾ ਦਾ, ਵੀ ਸੁਲ੍ਹਾ ਕਰਨੀ ਅਸੀਂ, ਮੈਂ ਤੇਰਾ ਦੇਸ਼ ਵਾਪਸ ਕਰਦਾ ਔਰ ਮੈਂ ਆਪਣੇ ਦੇਸ਼ ਵਾਪਸ ਜਾਂਦਾ। ਤੇ ਅੱਗੇ ਤੋਂ ਉਹਨੇ ਕਿਹਾ ਵੀ ਮੈਂ ਤੇਰੇ ਟੈਕਸ ਦਿਆ ਕਰਾਂਗਾ ਅੱਗੇ ਤੋਂ, ਔਰ ਇਸ ਸ਼ਰਤ 'ਤੇ ਉਹਨੂੰ ਆਜ਼ਾਦ ਕੀਤਾ ਗਿਆ ਵੀ ਹੁਣ ਉਹ ਟੈਕਸ ਦਿਆ ਕਰੇਗਾ, ਸਗੋਂ ਅਧੀਨ ਹੋ ਗਿਆ ਰਾਜਾ। ਇਸ ਕਰਕੇ ਕਹਿੰਦੇ ਨੇ ਇਹ ਸਾਧੂ ਮਹਾਂਪੁਰਸ਼ਾਂ ਦੇ ਬਚਨ ਅਮੋਲਕ ਬਚਨ ਨੇ। ਅਗਮ ਅਗਾਧ ਪਾਰਬ੍ਰਹਮ ਸੋਏ, ਜੋ ਜੋ ਕਹੇ ਮੁਕਤਾ ਹੋਏ, ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਇਹ ਸਾਧੂ ਪੁਰਸ਼ਾਂ ਦੀ ਅਚਰਜ ਕਥਾ ਹੁੰਦੀ ਨੇ ਵੀ ਪਰਮੇਸ਼ਰ ਦੇ ਨੇੜੇ ਹੋਣ ਕਰਕੇ ਜੋ ਬਚਨ ਕਰਦੇ ਨੇ ਪੂਰਾ ਹੁੰਦਾ। ਤੇ ਮਹਾਰਾਜ ਅੱਗੇ ਫਰਮਾਉਂਦੇ ਅਸ਼ਟਪਦੀ, ਸਾਧ ਕੇ ਸੰਗ ਮੁਖ ਉਜਲ ਹੋਤ, ਜਿਹੜੇ ਸਾਧੂਆਂ ਦਾ ਸੰਗ ਕਰਦੇ ਮੁਖ ਉਜਲਾ ਹੋ ਜਾਂਦਾ ਉਹਨਾਂ ਦਾ।
ਹੁਣ ਰਾਜਾ ਬੜਾ ਧੰਨਵਾਦ ਕਰਦਾ ਉਸਨੂੰ, ਆਪਣੇ ਰਾਜ ਵਿੱਚ ਮਹਿਲਾਂ 'ਚ ਲੈ ਗਿਆ ਉਸ ਗਵਾਲੇ ਨੇ ਕਿ ਮੇਰਾ ਮਿੱਤਰ ਬਣ ਕੇ ਵੀ ਤੂੰ ਨਾਲ ਹੀ ਰਹਿ। ਸਲਾਹਕਾਰ ਬਣਾ ਤਾ, ਆਪਣਾ ਸਲਾਹਕਾਰ ਬਣਿਆ ਉਹ ਵੀ ਰਾਜ ਵਰਗੇ ਸੁੱਖ ਸਾਰੇ ਉਸਨੂੰ ਦਿੱਤੇ ਨੇ, ਇਹ ਤੂੰ ਮੈਨੂੰ ਰਾਜ ਦਵਾਇਆ। ਤੇ ਨਾਲ ਉਹ ਮਹਾਤਮਾ ਦਾ ਸੇਵਕ ਸੀ, ਮਹਾਤਮਾ ਕੋਲ ਜਾਂਦੇ ਰਹੇ। ਫਿਰ ਜਿੱਥੇ ਵੀ ਮਹਾਤਮਾ ਜੀ ਜਾਣਾ ਉੱਥੇ ਦਰਸ਼ਨ ਕਰਨ ਜਾਣਾ। ਪਰਮਾਤਮਾ ਜੀ ਸਮਝਾਉਂਦੇ ਸਨ ਕਿਸ ਤਰ੍ਹਾਂ ਰਾਜ ਤੇਜ ਚਲਾਉਣਾ ਹੈ, ਰਾਜ ਧਰਮ ਕੀ ਹੁੰਦਾ। ਸਾਧ ਸੰਗ ਮਲ ਸਗਲੀ ਖੋਤ। ਜੇ ਸਾਧੂਆਂ ਦਾ ਪੁਰਸ਼ਾਂ ਦਾ ਮੇਲ ਹੁੰਦਾ ਹੈ ਤੇ ਮਨ ਦੀ ਸਾਰੀ ਮੈਲ ਦੂਰ ਹੋ ਜਾਂਦੀ, ਸਭ ਪਾਪਾਂ ਦੀ ਮੈਲ ਦੂਰ ਹੋ ਜਾਂਦੀ। ਸਾਧ ਕੇ ਸੰਗ ਮਿਟੇ ਅਭਿਮਾਨ। ਇਹ ਸਾਧੂ ਪੁਰਸ਼ਾਂ ਦਾ ਸੰਗ ਕੀ ਪ੍ਰਦਾਨ ਕਰਦਾ, ਅਭਿਮਾਨ ਦੂਰ ਹੋ ਜਾਂਦਾ ਕਿ ਨਿਮਰਤਾ ਧਾਰਨ ਕਰ ਲੈਂਦੇ। ਸਾਧ ਕੇ ਸੰਗ ਪ੍ਰਗਟੇ ਸੁਗਿਆਨ। ਕਿ ਸਾਧੂ ਪੁਰਸ਼ਾਂ ਦੇ ਨਾਲ ਮਿਲਣ ਨਾਲ ਗਿਆਨ ਪ੍ਰਾਪਤ ਹੋ ਜਾਂਦਾ। ਜਦੋਂ ਗਿਆਨ ਪ੍ਰਾਪਤ ਹੋ ਗਿਆ ਤੇ ਫਿਰ ਅਭਿਮਾਨ ਦੂਰ ਹੋ ਜਾਂਦਾ। ਸਾਧ ਕੇ ਸੰਗ ਬੁਝੇ ਪ੍ਰਭ ਨੇਰਾ। ਜੇ ਸਾਧੂਆਂ ਦਾ ਸੰਗ ਹੁੰਦਾ ਹੈ ਤੇ ਪ੍ਰਭੂ ਪਰਮੇਸ਼ਰ ਨੇੜੇ ਪ੍ਰਤੀਤ ਹੁੰਦਾ ਹੈ ਕਿ ਉਹ ਦੱਸ ਦਿੰਦੇ ਨੇ ਵੀ ਗੁਰੂ ਮੇਰੇ ਸੰਗ ਸਦਾ ਹੈ ਨਾਲ ਹੈ। ਉਹ ਪਰਮੇਸ਼ਰ ਹਮੇਸ਼ਾ ਅੰਗ ਸੰਗ ਹੁੰਦਾ ਹੈ। ਤੇ ਇਹ ਗੱਲ ਸਾਧੂ ਦੱਸਦੇ ਨੇ। ਸਾਧ ਸੰਗ ਸਭ ਹੋਤ ਨਿਬੇਰਾ। ਸਾਧੂ ਸੰਗ ਕਰਨ ਨਾਲ ਸਭ ਨਿਬੇਰਾ ਹੋ ਜਾਂਦਾ ਹੈ, ਕਲਿਆਣ ਹੋ ਜਾਂਦਾ ਹੈ। ਸਾਧ ਕੇ ਸੰਗ ਪਾਏ ਨਾਮ ਰਤਨ। ਸਾਧੂ ਪੁਰਸ਼ਾਂ ਦੇ ਮਿਲਾਪ ਨਾਲ ਮੇਰਾ ਕੀਮਤੀ ਨਾਮ ਹੈ ਪਰਮੇਸ਼ਰ ਦਾ ਰਤਨ ਵਰਗਾ, ਉਹ ਪ੍ਰਾਪਤ ਹੋ ਜਾਂਦਾ ਹੈ। ਸਾਧ ਕੇ ਸੰਗ ਇੱਕ ਉੱਪਰ ਯਤਨ। ਸਾਧੂਆਂ ਦਾ ਸੰਗ ਕੀ ਹੁੰਦਾ? ਬਸ ਇੱਕ ਪਰਮੇਸ਼ਰ ਦੀ ਪ੍ਰਾਪਤੀ ਦਾ ਯਤਨ ਕਰਦੇ ਨੇ ਉਹ, ਕਿਉਂਕਿ ਹੋਰ ਤਾਂ ਪ੍ਰਾਰਬਧ ਅਨੁਸਾਰ ਸਭ ਮਿਲਦਾ ਹੀ ਹੈ, ਕੇਵਲ ਪਰਮੇਸ਼ਰ ਦੇ ਪਿਆਰ ਲੈਣ ਵਾਸਤੇ ਯਤਨ ਕਰਦੇ ਨੇ। ਸਾਧ ਕੀ ਮਹਿਮਾ ਵਰਨੇ ਕੌਣ ਪ੍ਰਾਣੀ। ਸਾਧੂ ਪੁਰਸ਼ਾਂ ਦੀ ਮਹਿਮਾ ਕੌਣ ਪ੍ਰਾਣੀ ਕਨੇ ਕਥਨ ਕਰ ਸਕਦਾ, ਕੋਈ ਵਰਣਨ ਨਹੀਂ ਕਰ ਸਕਦਾ ਕੋਈ। ਨਾਨਕ ਸਾਧ ਕੀ ਸ਼ੋਭਾ ਪ੍ਰਭ ਮਾਹਿ ਸਮਾਨੀ। ਸਾਧੂ ਪੁਰਸ਼ਾਂ ਦੀ ਸ਼ੋਭਾ ਵੀ ਐਸੀ ਹੈ ਜਿੱਦਾਂ ਪ੍ਰਭੂ ਦੀ ਸ਼ੋਭਾ ਹੁੰਦੀ ਹੈ, ਤੇ ਉਹਨਾਂ ਦੀ ਸ਼ੋਭਾ ਵੀ ਪ੍ਰਭੂ ਦੇ ਵਿੱਚ ਸਮਾ ਜਾਂਦੀ। ਸਾਧ ਕੇ ਸੰਗ ਅਗੋਚਰ ਮਿਲੇ। ਸਾਧੂ ਪੁਰਸ਼ਾਂ ਦੇ ਨਾਲ ਸੰਗ ਕਰਨ ਨਾਲ ਅਗੋਚਰ ਮਿਲੇ, ਉਹ ਪ੍ਰਭੂ ਦੀ ਪ੍ਰਾਪਤੀ ਹੁੰਦੀ ਹੈ। ਸਾਧ ਕੇ ਸੰਗ ਸਦਾ ਪ੍ਰਫੁੱਲੇ। ਇਹ ਸਾਧੂਆਂ ਦਾ ਸੰਗ ਹੈ, ਹਮੇਸ਼ਾ ਘਰ 'ਚ ਖੁਸ਼ੀ ਖੇੜਾ ਬਹਾਰ ਰਹਿੰਦੀ, ਪ੍ਰਸੰਨਤਾ ਰਹਿੰਦੀ ਹੈ, ਪ੍ਰਫੁੱਲਿਤ ਰਹਿੰਦਾ ਪਰਿਵਾਰ। ਸਾਧ ਕੇ ਸੰਗ ਆਵੇ ਵਸ ਪੰਚਾ। ਸਾਧੂਆਂ ਦੇ ਪੁਰਸ਼ਾਂ ਦੇ ਸੰਗ ਕਰਨ ਨਾਲ ਕਾਮ ਕ੍ਰੋਧ ਮੋਹ ਲੋਭ ਹੰਕਾਰ ਜਿਹੜੇ ਵਸ 'ਚ ਆ ਜਾਂਦੇ ਨੇ ਪੰਜੇ ਹੀ। ਸਾਧ ਸੰਗ ਅੰਮ੍ਰਿਤ ਰਸ ਭੁੰਚਾ।
ਜੋ ਸਾਧੂ ਦਾ ਸੰਗ ਕਰਦੇ ਨੇ, ਅੰਮ੍ਰਿਤ ਰਸ ਜਿਹੜਾ ਪਰਮੇਸ਼ਰ ਦਾ ਨਾਮ ਅੰਮ੍ਰਿਤ ਰੂਪ ਹੈ, ਉਹ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਸਾਧ ਸੰਗ ਹੋਏ ਸਭ ਕੇ ਰਹਿਣ। ਜੋ ਸਾਧੂਆਂ ਦਾ ਸੰਗ ਕਰਦੇ ਨੇ, ਇਤਨੀ ਨਿਮਰਤਾ ਵਾਲੇ ਹੋ ਜਾਂਦੇ ਨੇ ਕਿ ਸਾਰਿਆਂ ਨੂੰ ਕਹਿੰਦੇ ਵੀ ਅਸੀਂ ਸਭ ਦੇ ਚਰਨ ਧੂੜੀ ਹਾਂ ਅਸੀਂ। ਸਾਧ ਕੇ ਸੰਗ ਮਨੋਹਰ ਬੈਨ। ਜੋ ਸਾਧੂਆਂ ਦਾ ਸੰਗ ਕਰਦੇ ਨੇ, ਬੜੇ ਮਿੱਠੇ ਵਚਨ, ਮਨੋਹਰ ਵਚਨ ਬੋਲਦੇ ਨੇ ਉਹ। ਸਾਧ ਕੇ ਸੰਗ ਨਾ ਕਥੂ ਧਾਵੇ, ਮਨ ਨਹੀਂ ਦੌੜਦਾ ਉਹਦਾ ਕਿਤੇ। ਕਿ ਸਾਧੂਆਂ ਦਾ ਸੰਗ ਮਿਲ ਗਿਆ ਤੇ ਉਹ ਵਿਸ਼ੇ ਵਿਕਾਰ ਵੱਲ ਮਨ ਨਹੀਂ ਦੌੜਦਾ ਫਿਰ। ਸਾਧ ਸੰਗ ਅਸਥਿਤ ਮਨ ਪਾਵੇ। ਸਾਧੂਆਂ ਦਾ ਸੰਗ ਫਿਰ ਅਸਥਿਤ ਮਨ ਦਿੰਦਾ, ਯਾਨੀ ਮਨ ਜਾਂਦਾ ਨਹੀਂ ਕਿਸੇ ਪਾਸੇ ਵਿਸ਼ੇ ਵਿਕਾਰਾਂ 'ਚ। ਸਾਧ ਕੇ ਸੰਗ ਮਾਇਆ ਤੇ ਭਿੰਨ। ਇਹ ਸਾਧੂਆਂ ਦੀ ਕਿਰਪਾ ਹੋ ਜਾਂਦੀ, ਉਹਨਾਂ ਦੇ ਮਿਲਾਪ ਨਾਲ ਮਾਇਆ ਦਾ ਅਸਰ ਨਹੀਂ ਪੈਂਦਾ, ਮਾਇਆ ਤੋਂ ਭਿੰਨ ਰਹਿੰਦੇ ਨੇ, ਵੱਖਰੇ ਰਹਿੰਦੇ ਨੇ। ਸਾਧ ਸੰਗ ਨਾਨਕ ਪ੍ਰਭ ਸੁਪਰਸੰਨ। ਇਹ ਸਾਧੂਆਂ ਦਾ ਸੰਗ ਹੈ, ਮਹਾਰਾਜ ਕਹਿੰਦੇ ਸਾਨੂੰ ਪ੍ਰਾਪਤ ਹੋਇਆ ਤੇ ਅਸੀਂ ਪ੍ਰਸੰਨ। ਸਾਧ ਸੰਗ ਨਾਨਕ ਪ੍ਰਭ ਸੋ ਪ੍ਰਸੰਨ। ਉਹ ਪ੍ਰਭੂ ਵੀ ਪ੍ਰਸੰਨ ਹੋ ਜਾਂਦੇ ਕਿ ਸਾਧੂਆਂ ਦਾ ਸੰਗ ਜਿਹੜੇ ਕਰਦੇ ਨੇ, ਉਹਨਾਂ ਤੇ ਪ੍ਰਭੂ ਦੀ ਪ੍ਰਸੰਨਤਾ ਹੁੰਦੀ ਹੈ ਔਰ ਉਹਨਾਂ ਜੀਵਨ ਵਿੱਚ ਵੀ ਖੁਸ਼ੀ ਰਹਿੰਦੀ ਹੈ, ਆਨੰਦ ਰਹਿੰਦੀ। ਇਸ ਤਰ੍ਹਾਂ ਸਾਧੂਆਂ ਦੇ ਦਰਸ਼ਨ ਦਾ ਲਾਭ ਹੋਇਆ। ਇਹ ਰਾਜਾ ਨੂੰ ਫਿਰ ਰਾਜ ਪ੍ਰਾਪਤ ਹੋਇਆ। ਉਹ ਗਵਾਲਾ ਜਿਹੜਾ ਸੀ, ਇਹਨੇ ਕਹਿੰਦਾ ਮੈਂ ਆਨੰਦ ਨਾਲ ਰਹਿਣਾ, ਤੇ ਰਾਜਾ ਉਸ ਨੂੰ ਆਪਣਾ ਸਲਾਹਕਾਰ ਬਣਾ ਕੇ ਨਾਲ ਆਪਣੇ ਮਹਿਲਾਂ 'ਚ ਰੱਖਦਾ। ਇਸ ਤਰ੍ਹਾਂ ਨਾਲ ਸਾਧੂਆਂ ਦੀ ਕਿਰਪਾ ਨਾਲ ਜਿਹੜਾ ਰਾਜ ਚਲਾ ਗਿਆ ਸੀ, ਦੁਬਾਰਾ ਪ੍ਰਾਪਤ ਹੋ ਗਿਆ। ਤੇ ਇਸ ਤਰ੍ਹਾਂ ਮਹਾਰਾਜ ਫਰਮਾਨ ਕਰਦੇ, ਸਾਧੂ ਸੰਗ ਦੀ ਇੰਨੀ ਕਿਰਪਾ ਬਖਸ਼ਿਸ਼ ਹੁੰਦੀ ਹੈ।